ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜ੍ਹੇ ਆਂ ਸਿੱਧੂ ਧਾਲੀਵਾਲ ਕੈਫੇ ਤੇ, ਜਿਹੜਾ ਕਿ ਬਾਈਆਂ ਨੇ ਨਵਾਂ ਕੰਮ ਸਟਾਰਟ ਕੀਤਾ ਗਾ। ਅਜੇ 2-3 ਦਿਨ ਹੀ ਹੋਏ ਆ ਕੰਮ ਸਟਾਰਟ ਕੀਤੇ ਨੂੰ। ਜਿਹੜਾ ਕੰਮ ਸਟਾਰਟ ਕੀਤਾ ਹੈਗਾ ਪਿੰਡ ਭਾਈ ਰੂਪਾ, ਤੁਸੀਂ ਸਾਹਮਣੇ ਬੱਸ ਸਟੈਂਡ ਵੇਖ ਸਕਦੇ ਆ, ਬਿਲਕੁਲ ਬੱਸ ਸਟੈਂਡ ਦੇ ਨਾਲ, ਜਿਹੜਾ ਕਿ ਭਾਈ ਰੂਪਾ ਤੋਂ ਛੰਨਾ ਰੋਡ ਜਾਂਦਾ ਗਾ, ਉਹ ਰੋਡ ਦੇ ਉੱਪਰ ਬਾਈ ਨੇ ਕੰਮ ਸਟਾਰਟ ਕੀਤਾ ਸਿੱਧੂ ਧਾਲੀਵਾਲ ਕੈਫੇ। ਬਾਕੀ ਅੰਦਰ ਚੱਲਦੇ ਆਂ, ਤੁਹਾਨੂੰ ਦਿਖਾਉਣੇ ਆ ਬਾਈਆਂ ਕੋਲੇ ਕਿਹੜੀਆਂ ਕਿਹੜੀਆਂ ਆਈਟਮਾਂ ਅਵੇਲੇਬਲ ਆ ਖਾਣ ਪੀਣ ਦੀਆਂ ਤੇ ਬਾਕੀ ਬੈਠਣ ਕਰਨ ਦਾ ਕੀ ਪ੍ਰਬੰਧ ਆ। ਆਹ ਤੁਸੀਂ ਵੇਖ ਸਕਦੇ ਆ, ਬਾਈਆਂ ਕੋਲੇ ਬਿਲਕੁਲ ਫੁੱਲ ਬੈਠਣ ਦਾ ਪ੍ਰਬੰਧ ਆ, ਏਸੀ ਊਸੀ ਰੂਮ ਆ। ਆਹ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਬਾਈਆਂ ਨੇ ਜਿਹਨੂੰ ਨਵਾਂ ਕੰਮ ਸਟਾਰਟ ਕੀਤਾ ਗਾ, ਇਹ 2-3 ਦਿਨ ਹੀ ਹੋਏ ਆ ਕੰਮ ਨੂੰ। ਪਿੰਡ ਭਾਈ ਰੂਪਾ ਨੇੜੇ ਤੇੜੇ ਜਿੰਨੇ ਵੀ ਪਿੰਡ ਲੱਗਦੇ ਆ, ਘੱਟੋ ਘੱਟ 10-15 ਪਿੰਡ ਲੱਗਦੇ ਆ, ਤਾਂ ਇੱਥੇ ਆ ਕੇ ਸੇਵਾ ਦਾ ਜ਼ਰੂਰ ਮੌਕਾ ਦਿਓ ਬਾਈਆਂ ਕੋਲੇ। ਤੇ ਬਾਕੀ ਬਾਈਆਂ ਕੋਲੇ ਪਤਾ ਲੱਗੇ ਬਾਹਰੋਂ ਸਟਾਫ ਮੰਗਾਇਆ ਵਾ ਖਾਣ ਪੀਣ ਦਾ ਜਿਹੜਾ ਵੀ ਬਣਾਉਂਦੇ ਆ, ਉਸ ਬਾਰੇ ਬਾਈ ਨਾਲ ਕਰਦੇ ਆ ਗੱਲਬਾਤ, ਕੀ ਕੀ ਆਈਟਮਾਂ ਬਣਦੀਆਂ ਗੀਆਂ ਤੇ ਸਟਾਫ ਕਿੱਥੋਂ ਆਇਆ ਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ।
ਪਹਿਲਾਂ ਤੁਹਾਨੂੰ ਵਧਾਈਆਂ ਬਈ, ਨਵਾਂ ਕੰਮ ਸਟਾਰਟ ਕੀਤਾ ਗਾ। ਤੇ ਬਾਕੀ ਸਟਾਫ ਆਪਣੇ ਕੋਲੇ ਕਿਹੜੀ ਜਗ੍ਹਾ ਤੋਂ ਆਇਆ ਵਾ?
ਸਟਾਫ ਆਪਣੇ ਤੋਂ ਬਾਈ ਜਲੰਧਰ ਤੋਂ ਮੰਗਾਇਆ ਬਾਈ।
ਅੱਛਾ, ਅੱਛਾ।
ਵਧੀਆ ਮੁੰਡੇ ਆ ਜੀ, ਬਹੁਤ ਵਧੀਆ ਸ਼ੈਫ ਆ ਜੀ।
ਅੱਛਾ ਜੀ।
ਬਹੁਤ ਵਧੀਆ ਪ੍ਰਬੰਧ ਆ ਆਪਣੇ ਕੋਲੇ ਖਾਣ ਪੀਣ ਦਾ ਜੀ, ਵਧੀਆ।
ਕੀ ਕੀ ਆਈਟਮ ਬਣਾਉਣੇ ਆ ਖਾਣ ਪੀਣ ਦੇ ਵਿੱਚ ਬਾਈ?
ਖਾਣ ਪੀਣ ਦੇ ਵਿੱਚ ਬਾਈ ਆਪਾਂ ਸਾਰੀਆਂ ਆਈਟਮਾਂ ਬਣਾਉਂਦੇ ਹਾਂ, ਜਿਵੇਂ ਪੀਜ਼ਾ, ਬਰਗਰ, ਨਿਊਡਲ ਹੋ ਗਿਆ, ਚਿਕਨ ਦੇ ਵਿੱਚ ਸਾਰੀਆਂ ਆਈਟਮਾਂ ਆਪਣੇ ਕੋਲੇ, ਚਿਕਨ ਸਟਿੱਪਸ ਹੋ ਗਏ, ਸੈਂਡਵਿਚ ਹੋ ਗਏ, ਚਿਕਨ ਪੌਪ ਹੋ ਗਏ, ਬਹੁਤ ਵਧੀਆ ਚੀਜ਼ਾਂ ਬਣਾਉਂਦੇ ਆਪਾਂ। ਵਾਜਬ ਰੇਟਾਂ ਤੇ ਆਪਾਂ ਕੰਮ ਤੋਰਿਆ ਬਾਈ ਜੀ ਆਪਾਂ ਜੀ।
ਅੱਛਾ ਜੀ।
ਜਮਾਂ ਜਾਇਜ਼ ਰੇਟਾਂ ਤੇ ਆਪਾਂ।
ਜਿਵੇਂ ਕਿ ਬਾਈ ਤੁਹਾਨੂੰ ਦੱਸਿਆ ਗਿਆ ਪਹਿਲਾਂ ਵੀ ਹਜੇ ਕੰਮ ਸਟਾਰਟ ਕੀਤੇ ਨੂੰ 2-3 ਦਿਨ ਹੀ ਹੋਏ ਆ ਬਾਈਆਂ ਨੇ, ਤੇ ਬਾਕੀ ਰੇਟ ਬਿਲਕੁਲ ਜਾਇਜ਼ ਜਾਇਜ਼ ਦੇ ਵਿੱਚ ਬਾਈਆਂ ਨੇ ਕੰਮ ਸਟਾਰਟ ਕੀਤਾ ਗਾ।
ਹਾਂ ਜੀ।
ਤੇ ਹੋਰ ਕੀ ਅਪੀਲ ਕਰਨਾ?
ਬਾਈ ਜੀ, ਆਪਣੇ ਪੀਜ਼ੇ ਦੇ ਨਾਲ ਵੈਸੇ ਆਪਣੀਆਂ ਸਕੀਮਾਂ ਵੀ ਚੱਲਦੀਆਂ ਰਹਿੰਦੀਆਂ, ਜਿਵੇਂ ਸੰਡੇ ਜਾਂ ਸ਼ਨੀਵਾਰ ਦੇ ਨਾਲ ਵੱਡੇ ਲੌਂਗ ਪੀਜ਼ੇ ਦੇ ਨਾਲ ਇੱਕ ਸਮਾਲ ਪੀਜ਼ਾ ਫ੍ਰੀ ਦਿੱਤਾ ਜਾਂਦਾ, ਇਸ ਤਰ੍ਹਾਂ ਦੀਆਂ ਸਕੀਮਾਂ ਵੀ ਹੈਗੀਆਂ ਆਪਣੇ ਕੋਲ।
ਅੱਛਾ, ਸਕੀਮਾਂ ਹੈਗੀਆਂ।
ਹਾਂ ਜੀ।
ਬਾਕੀ ਵੀ ਭਾਈ ਰੂਪਾ ਦੇ ਨੇੜੇ ਤੇੜੇ 10-15 ਪਿੰਡ, ਸੇਵਾ ਦਾ ਜ਼ਰੂਰ ਮੌਕਾ ਦਿਓ। ਦੁਕਾਨ ਤੇ ਇੱਕ ਵਾਰ ਆ ਕੇ ਬਾਈਆਂ ਦੀ ਸਰਵਿਸ ਵੇਖਿਓ, ਬਹੁਤ ਵਧੀਆ ਸਰਵਿਸ ਆ, ਏਸੀ ਊਸੀ ਰੂਮ ਆ ਵਧੀਆ। ਤੁਸੀਂ ਆਹ ਦੇਖ ਸਕਦੇ ਆ, ਬਾਈਆਂ ਡੈਕੋਰੇਸ਼ਨ ਵੀ ਬਹੁਤ ਵਧੀਆ ਕੀਤੀ ਆ ਤੇ ਬਿਲਕੁਲ ਵਾਜਬ ਰੇਟ ਦੇ ਉੱਤੇ ਬਾਈਆਂ ਕੋਲੇ ਆ ਕੇ ਖਾਣ ਪੀਣ ਦਾ ਜੋ ਵੀ ਚਾਹੀਦਾ ਮੈਨੂ ਦੇ ਵਿੱਚ ਚੈੱਕ ਕਰਕੇ ਤੁਸੀਂ ਉਹ ਚੀਜ਼ਾਂ ਬਾਈ ਕੋਲੋਂ ਲੈ ਸਕਦੇ ਆ। ਆਹ ਤੁਸੀਂ ਦੇਖ ਸਕਦੇ ਆ ਬਾਈਆਂ ਦਾ ਮੈਨੂ ਆ। ਤੇ ਐਡਰੈਸ ਬਾਈ ਤੁਹਾਨੂੰ ਪਹਿਲਾਂ ਦੱਸਿਆ ਹੀ ਆ, ਭਾਈ ਰੂਪਾ ਦੇ ਬੱਸ ਸਟੈਂਡ ਦੇ ਨੇੜੇ ਜਿਹੜਾ ਛੰਨਾ ਨੂੰ ਰੋਡ ਜਾਂਦਾ ਹੈਗਾ, ਤਿੰਨ ਚਾਰ ਦੁਕਾਨਾਂ ਛੱਡ ਕੇ ਇਹ ਬਾਈਆਂ ਦਾ ਰੋਡ ਆ, ਉਹ ਦੁਕਾਨ ਆ। ਤੇ ਇੱਥੇ ਆ ਕੇ ਬਾਈਆਂ ਦੀ ਸਰਵਿਸ ਤੁਸੀਂ ਜ਼ਰੂਰ ਬਾਈ ਇੱਕ ਵਾਰੀ ਆ ਕੇ ਚੈੱਕ ਕਰੋ ਤੇ ਖਾਣ ਪੀਣ ਦਾ ਪੂਰਾ ਪ੍ਰਬੰਧ ਆ ਬਾਈਆਂ ਕੋਲੇ, ਆ ਕੇ ਇੱਥੇ ਸੇਵਾ ਦਾ ਜ਼ਰੂਰ ਮੌਕਾ ਦਿਓ ਜੀ।